ਨਿਹਾਲ, ਸਤਿ ਸ੍ਰੀ ਅਕਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ Gurdwara Shri Guru Harkrishan Sahib ji Aman park ਤੋਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਹਨ।
ਨਾਨਕ ਧਰ ਕੇ ਬੋਲੇ, ਰਾਖੋ ਰਾਖਨ ਹਾਰ ਦਿਆਲਾ, ਰਾਖੋ ਰਾਖਨ ਹਾਰ ਦਿਆਲਾ। ਨਾਨਕ ਧਰ ਕੇ ਬੋਲੇ, ਨਾਨਕ ਧਰ ਕੇ ਬੋਲੇ, ਨਾਨਕ ਧਰ ਕੇ ਬੋਲੇ, ਨਾਨਕ ਧਰ ਕੇ ਬੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਰਾਖੋ ਰਾਖਨ ਹਾਰ ਦਿਆਲਾ। ਨਾਨਕ ਧਰ ਕੇ ਬੋਲੇ, ਨਾਨਕ ਧਰ ਕੇ ਬੋਲੇ, ਨਾਨਕ ਧਰ ਕੇ ਬੋਲੇ, ਨਾਨਕ ਧਰ ਕੇ ਬੋਲੇ। ਵਾਹਿਗੁਰੂ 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 ਧੰਨ ਵਾਹਿਗੁਰੂ, ਵਾਹਿਗੁਰੂ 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 ਧੰਨ ਵਾਹਿਗੁਰੂ, ਵਾਹਿਗੁਰੂ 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 ਧੰਨ ਵਾਹਿਗੁਰੂ।
ਸੋ ਅੱਜ ਦੀ ਜੋ ਪ੍ਰਭਾਤ ਫੇਰੀ ਦੀ ਸੇਵਾ ਹੈ, ਸ੍ਰੀ ਸੰਜੀਵ ਕੁਮਾਰ ਜੀ ਪਰਿਵਾਰ ਨੇ ਲਈ। ਤੋਂ ਪਰਿਵਾਰ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੇ ਪਿਆਰ ਦੇ ਨਾਲ ਸੰਗਤਾਂ ਦੀ ਸੇਵਾ ਕੀਤੀ ਹੈ। ਸੋ ਇਹਨਾਂ ਦੀ ਭਾਵਨਾ ਜਿਹੜੀ ਹੈ ਉਹ ਬੜੀ ਪਿਆਰ ਵਾਲੀ ਹੈ, ਬੜੀ ਸ਼ਰਧਾ ਵਾਲੀ ਹੈ, ਅਕਾਲ ਪੁਰਖ ਦੇ ਨਾਲ, ਸੱਚੇ ਪਰਮਾਤਮਾ ਦੇ ਨਾਲ ਮਿਲਣ ਵਾਲੀ ਹੈ, ਜੁੜਨ ਵਾਲੀ ਹੈ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜਿਸ ਮਨੋਭਾਵਨਾ ਨੂੰ ਮੁੱਖ ਰੱਖ ਕੇ ਪਰਿਵਾਰ ਨੇ ਗੁਰੂ ਘਰ ਦੀ ਸੇਵਾ ਕੀਤੀ ਹੈ, ਸੰਗਤਾਂ ਦੀ ਸੇਵਾ ਕੀਤੀ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਦੀ ਮਨੋਭਾਵਨਾ ਪੂਰੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।